ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Kaleke botique channel ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਸਾਰੇ ਵਧੀਆ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਜੁੜੇ ਹੋ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਚਲੋ ਜੀ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ।
ਅੱਜ ਆਪਾਂ ਦੱਸਾਂਗੇ ਜੀ ਬਾਰਡਰ ਲਾਉਣ ਬਾਰੇ। ਆਹ ਕਮੀਜ਼ ਤੇ ਇਸ ਤਰ੍ਹਾਂ ਬਾਰਡਰ ਹੈ ਮੂਹਰੇ, ਇਸੇ ਤਰ੍ਹਾਂ ਆਪਾਂ ਨੇ ਬਾਂਹ ਤੇ ਲਾਉਣਾ ਹੈਗਾ। ਠੀਕ ਹੈ ਜੀ। ਬਾਂਹ ਤੇ ਇਸ ਤਰ੍ਹਾਂ ਇੰਨਾ ਬਾਰਡਰ ਬਚਿਆ ਹੋਇਆ ਹੈ, ਇਹ ਆਪਾਂ ਬਾਰਡਰ ਲਾਵਾਂਗੇ ਬਾਹਾਂ ਤੇ। ਬਾਂਹ ਰੈਡੀ ਕਰਦੇ ਹਾਂ ਆਪਾਂ। ਆਹ ਦੇਖੋ ਜੀ, ਆਪਾਂ ਨੇ ਮੂਹਰੋਂ ਬਾਂਹ ਨੂੰ ਫੋਲਡ ਕਰ ਲਿਆ ਹੈ। ਇਹ ਆਪਾਂ ਇਸੇ ਤਰ੍ਹਾਂ ਧਰ ਕੇ ਬਾਰਡਰ ਨੂੰ ਉੱਪਰ ਲਗਾ ਲਾਂਗੇ। ਐਵੇਂ ਦਾ ਬਾਰਡਰ ਇਹ ਕਮੀਜ਼ ਦੇ ਮੂਹਰੇ ਲੱਗਿਆ ਹੋਇਆ ਜੀ। ਇਸੇ ਤਰ੍ਹਾਂ ਆਪਾਂ ਬਾਂਹ ਉੱਪਰ ਲਾ ਦਾਂਗੇ। ਬਾਂਹ ਤੇ ਬਾਰਡਰ ਇਸ ਤਰ੍ਹਾਂ ਲਗਾਵਾਂਗੇ, ਇਸ ਨਾਲ ਬਹੁਤ ਸੋਹਣੀ ਬਾਂਹ ਬਣ ਜੇਗੀ। ਠੀਕ ਹੈ ਜੀ। ਆ ਦੇਖੋ, ਇੱਧਰੋਂ ਆਪਾਂ ਨੇ ਫੋਲਡ ਕਰ ਲੈਣਾ ਉੱਪਰਲੀ ਜਗ੍ਹਾ ਇਸ ਤਰ੍ਹਾਂ। ਆ ਦੇਖੋ ਜੀ, ਇਸ ਤਰ੍ਹਾਂ ਲਾ ਲੈਣਾ। ਉੱਪਰਲਾ ਸਿਰਾ ਆਪਾਂ ਨੇ ਬਰੀਕ ਬਰੀਕ ਫੋਲਡ ਕਰ ਲੈਣਾ ਜੀ। ਦੇਖੋ ਜੀ, ਸਿੱਧੀ ਸਿਲਾਈ ਲਾ ਲੈਣੀ। ਇਕਸਾਰ ਕਰਕੇ ਲਾਉਣਾ ਜੀ, ਬਿਲਕੁਲ ਵਲ ਨਹੀਂ ਆਉਣਾ ਚਾਹੀਦਾ। ਆ ਦੇਖੋ, ਆ ਦੇਖੋ ਜੀ, ਆਪਣਾ ਬਾਰਡਰ ਲੱਗ ਕੇ ਤਿਆਰ ਹੋ ਗਿਆ। ਬਾਂਹ ਆਪਣੀ ਦੇਖੋ ਇਸ ਤਰ੍ਹਾਂ। ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਇਹਨੂੰ ਅੱਧ ਕਰਕੇ ਇੱਥੇ ਆਪਾਂ ਇੰਨੀ ਆਪਾਂ ਨੇ ਰੱਖਣੀ ਹੈ ਮੂਹਰੋਂ ਖੁੱਲ੍ਹੀ, ਆਪਾਂ ਸਿਲਾਈ ਲਗਾ ਲਾਂਗੇ। ਠੀਕ ਹੈ ਜੀ। ਇਸੇ ਤਰ੍ਹਾਂ ਘੇਰੇ ਤੇ ਲੱਗਿਆ ਹੋਇਆ, ਇਸ ਤਰ੍ਹਾਂ ਆਪਾਂ ਬਾਹਾਂ ਤੇ ਲਾਤਾ। ਜੇ ਸਾਡੀ ਵੀਡੀਓ ਵਧੀਆ ਲੱਗੀ, ਲਾਈਕ ਤੇ ਕਮੈਂਟ ਜ਼ਰੂਰ ਕਰਨਾ। ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ। Bye bye.